ਭਗਵਾਨ ਕ੍ਰਿਸ਼ਨ ਜੀ ਜਦੋਂ ਹੀ ਜੰਮੇ ਨੇ, ਉਹਨਾਂ ਨੇ ਜੰਗ ਹੀ ਵੇਖਿਆ ਹੈ। ਅੱਜ ਕੱਲ੍ਹ ਠੀਕ ਹੈ ਵੀ ਸਾਡੇ ਦੇਸ਼ ਦੇ ਵਿੱਚ ਰਾਧਾ ਕ੍ਰਿਸ਼ਨ ਦੇ ਪ੍ਰੇਮ ਪ੍ਰਸੰਗ ਦੀ ਭਗਤੀ ਤਾਂ ਹੁੰਦੀ ਹੈ, ਪਰ ਸਾਧ ਸੰਗਤ ਜੀ, ਕ੍ਰਿਸ਼ਨ ਭਗਵਾਨ ਦੀ ਜਿਹੜੀ ਜੰਗ ਯੁੱਧ ਵਾਲੀ ਭਗਤੀ ਆ, ਉਹ ਸ੍ਰੀ ਦਸਮ ਪਾਤਸ਼ਾਹ guru gobind singh ji ਨੇ ਖੜਗ ਸਿੰਘ ਯੁੱਧ ਵਿੱਚ ਲਿਖੀ ਹੈ, ਦਸਮ ਗ੍ਰੰਥ ਸਾਹਿਬ ਕ੍ਰਿਸ਼ਨ ਅਵਤਾਰ ਵਿੱਚ। ਉਹ ਵੀ ਭਗਤੀ ਹੈ, ਉਹ ਸੂਰਮਿਆਂ ਵਾਲੀ। ਭਗਵਾਨ ਕ੍ਰਿਸ਼ਨ ਜੀ ਮਹਾਰਾਜ ਦਾ ਬਹੁਤ ਵਿਸ਼ਾਲ ਜੀਵਨ ਹੈ, ਬਹੁਤ ਪੱਖੀ।
ਰਾਮ ਜੀ ਦੀ ਸੋਭਾ ਵੀ ਕੀਤੀ ਆ ਵੀ ਉਹਨਾਂ ਨੇ ਬਹੁਤ ਵਧੀਆ ਤ੍ਰੇਤੇ ਯੁੱਗ ਦੇ ਵਿੱਚ ਕੰਮ ਕੀਤਾ। ਕ੍ਰਿਸ਼ਨ ਸ਼ਬਦ ਆਇਆ, ਕ੍ਰਿਸ਼ਨ ਜੀ ਦੀ ਸੋਭਾ ਵੀ ਹੋਈ ਹੈ, ਬ੍ਰਿੰਦਾਵਨ ਦੀ ਵੀ ਹੋਈ ਹੈ।
ਤੁਕ ਗੁਰਬਾਣੀ ਦੀ ਬੋਲਿਆ ਕਰੂੰਗਾ, ਨਾਮ ਕ੍ਰਿਸ਼ਨ ਦਾ ਲਊਂਗਾ ਜਾਂ ਰਾਮਚੰਦਰ ਦਾ ਲਊਂਗਾ, ਮੈਨੂੰ ਹਟਾ ਕੇ ਦਿਖਾਓ। ਜਾਂ ਫਿਰ ਦੱਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਉਂ ਲਿਖੇ ਵੇ ਨੇ? ਉਹ ਕਮਲਿਓ, ਤੁਸੀਂ ਕਹਿੰਦੇ ਹੋ ਰਾਮ ਦਾ ਨਾਂ ਨਾ ਲਓ, ਕ੍ਰਿਸ਼ਨ ਦਾ ਨਾਂ ਨਾ ਲਓ, ਤੇ ਮੇਰਾ ਗੁਰੂ ਗ੍ਰੰਥ ਸਾਹਿਬ ਤਾਂ ਇਹ ਗੱਲ ਕਹਿੰਦਾ ਹੈ, ਧੰਨ ਧੰਨ ਤੂੰ ਮਾਤਾ ਦੇਵਕੀ ਜੈ ਗ੍ਰਹਿ ਰਮਈਆ ਕਮਲਾਪਤੀ। ਮਾਤਾ ਦੇਵਕੀ ਤੂੰ ਧੰਨ ਹੈ ਜਿਹਦੀ ਕੁੱਖ ਤੋਂ ਕ੍ਰਿਸ਼ਨ ਭਗਵਾਨ ਨੇ ਜਨਮ ਲਿਆ।
सिखों का और कृष्ण जी का क्या संबंध है? श्री गुरु ग्रंथ साहिब जी में अंग नंबर नौ सौ अठासी में लिखा है, तन तन और राम बिन बाजे, मधुर मधुर धुन अनहद गाजे। धन्य है वो बांसुरी जो भगवान बजा रहे हैं और मधुर है उसकी ध्वनि जो उस बांसुरी में से आ रही है, अनहद नाद की तरह सुनाई दे रही है। तन तन मेघा रोमावली, तन तन कृष्ण ओढ़े कांबली। धन्य है वो भेड़ जिसकी ऊन से वो कंबली बनी है जो कृष्ण जी ने ओढ़ी हुई है। और अगली पंक्ति तो बहुत खूबसूरत है, तन तन तू माता देवकी जय गृह रमैया कवलापति। धन्य है तो माता देवकी जिसके घर में कवलापति ने जन्म लिया है। कवलापति कौन है? कवलापति मतलब लक्ष्मी का पति, यानी कि नारायण, कृष्ण जी के रूप में माता देवकी के घर पे जिन्होंने जन्म लिया है। धन्य है तू माता देवकी। अगली पंक्ति है, तन तन बन खंड वृंदावना जय खेले श्री नारायणा। वृंदावन के जंगलों का भी वर्णन आ गया। देखो, धन्य है वो जंगल वृंदावन के जहां पर श्री नारायण यानी कि कृष्ण जी ने अपनी लीला दिखाई, अपना खेल दिखाया।
ਹਾਂਜੀ, ਤੇ ਉਹ ਗੁਰਬਾਣੀ ਕਹਿ ਰਹੀ ਹੈ।
ਹੂੰ ਫਿਰ ਰਾਮ ਜੀ ਨੂੰ ਭੇਜਿਆ।
ਹਾਂਜੀ, ਰਾਮ ਜੀ ਨੂੰ ਵੀ ਭੇਜਿਆ, ਰਾਮ ਜੀ ਨੂੰ ਚੌਦਾਂ ਕਲਾ ਦਿੱਤੀਆਂ, ਕ੍ਰਿਸ਼ਨ ਜੀ ਨੂੰ ਸੋਲਾਂ ਕਲਾ ਦਿੱਤੀਆਂ, ਉਹਨਾਂ ਨੂੰ ਕਿਹਾ। ਪਰ ਨਾਲ ਫਿਰ ਗੁਰਬਾਣੀ 'ਚ ਇਹ ਵੀ ਜ਼ਿਕਰ ਆਉਂਦਾ ਕਿ ਜਦੋਂ ਉਹਨਾਂ ਨੇ ਇਸ ਅਕਾਲ ਪੁਰਖ ਦੇ ਧਰਮ ਦੇ ਖੇਡ ਨੂੰ ਅੱਗੇ ਲੈ ਕੇ ਚੱਲੇ, ਬ੍ਰਿੰਦਾਵਨ ਤੋਂ ਵੀ ਪ੍ਰਚਾਰ ਸ਼ੁਰੂ ਕੀਤਾ, ਇੱਥੋਂ ਤੱਕ ਮਹਾਰਾਜ ਧੰਨ ਧੰਨ ਮਾਤਾ ਦੇਵਕੀ, ਉਹਨਾਂ ਦੀ ਦੇਵਕੀ ਮਾਤਾ ਨੂੰ ਵੀ ਕਹਿ ਰਹੇ ਆ, ਧੰਨ ਧੰਨ ਬਨਖੰਡ ਬ੍ਰਿੰਦਾਵਨਾ, ਬ੍ਰਿੰਦਾਵਨ ਨੂੰ ਵੀ ਧੰਨ ਕਹਿ ਰਹੇ ਆ, ਮਾਤਾ ਦੇਵਕੀ ਨੂੰ ਵੀ ਧੰਨ ਕਹਿ ਰਹੇ ਆ, ਕ੍ਰਿਸ਼ਨ ਜੀ ਨੂੰ ਵੀ ਧੰਨ ਕਹਿ ਰਹੇ ਆ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਹੁਣੇ-ਹੁਣੇ ਸੁਣਿਆ ਹੈ ਵੱਖੋ ਵੱਖਰੇ ਪ੍ਰਚਾਰਕਾਂ ਨੂੰ ਕਿ ਕਿਵੇਂ ਉਹ ਆਪੋ ਆਪਣੀਆਂ ਦਲੀਲਾਂ ਦੇ ਕੇ ਬਾਣੀ ਦੇ ਵਿੱਚੋਂ ਸ਼ਬਦ ਕੱਢ ਕੇ, ਪੰਕਤੀਆਂ ਛਾਂਟ ਕੇ ਇਹ ਸਿੱਧ ਕਰਨ ਦਾ ਯਤਨ ਕੀਤਾ ਉਹਨਾਂ ਨੇ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋ ਹੈ ਉਹ ਹਿੰਦੂ ਧਰਮ ਦੇ ਅਵਤਾਰਵਾਦ ਨੂੰ ਮੰਨਦੀ ਹੈ। ਇੱਥੋਂ ਤੱਕ ਇਹ ਗੱਲ ਕਹੀ ਕਿ ਗੁਰਬਾਣੀ ਕੇਵਲ ਕ੍ਰਿਸ਼ਨ ਭਗਵਾਨ ਨੂੰ ਮੰਨਦੀ ਨਹੀਂ ਬਲਕਿ ਉਹਦਾ ਸਤਿਕਾਰ ਕਰਦੀ ਹੈ। ਇੱਕ ਬਾਬੇ ਨੇ ਕਿਹਾ ਕਿ ਰੱਬ ਨੇ ਆਪ ਹੀ ਭੇਜੇ ਨੇ ਤੇ ਬਿੰਦਰਾਬਨ ਤੋਂ ਉਹਨੇ ਜੋ ਗੁਰਮਤ ਹੈ, ਜੋ ਰੱਬ ਦੀ ਸਹੀ ਸਿੱਖਿਆ ਏ, ਉਹਦਾ ਪ੍ਰਚਾਰ ਕਰਨ ਵਾਸਤੇ ਉਹਨਾਂ ਨੇ ਬਿੰਦਰਾਬਨ ਤੋਂ ਸ਼ੁਰੂ ਕੀਤਾ। ਤੇ ਜਿਹੜੇ ਸ਼ਬਦ ਇਹਨਾਂ ਨੇ ਕੋਟ ਕੀਤੇ ਨੇ, ਉਹਨਾਂ ਸ਼ਬਦਾਂ ਦੀ ਵਿਚਾਰ ਵੀ ਆਪਾਂ ਕਰਾਂਗੇ ਕਿ ਇਹ ਅਰਥ ਇਹਨਾਂ ਸ਼ਬਦਾਂ ਦੇ ਬਿਲਕੁਲ ਹੀ ਹੈ ਨਹੀਂਗੇ ਜਿਹੜੇ ਇਹਨਾਂ ਨੇ ਕਰਕੇ ਜੋ ਭੁਲੇਖਾ ਸੰਗਤ ਨੂੰ ਪਾਉਣਾ ਚਾਹਿਆ ਹੈ। ਪਰ ਇਹਨਾਂ ਸ਼ਬਦਾਂ ਦੀ ਵਿਚਾਰ ਕਰਨ ਤੋਂ ਪਹਿਲਾਂ ਆਪਾਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਇੱਕ ਸ਼ਬਦ ਦੀ ਵਿਚਾਰ ਕਰਦੇ ਹਾਂ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗਿਆਰਾਂ ਸੌ ਛੱਤੀ ਦੇ ਉੱਤੇ ਦਰਜ ਹੈ। ਸੋ ਆਓ ਤੁਹਾਨੂੰ ਇਸ ਵੀਡੀਓ ਦਾ ਮੁੱਖ ਕਾਰਨ ਪਹਿਲਾਂ ਦੱਸ ਦਈਏ, ਫਿਰ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ ਤੇ ਫਿਰ ਇਹਦੇ ਉੱਤੇ ਆਪਾਂ ਐਨਾਲਿਸਿਸ ਕਰਦੇ ਹਾਂ। ਵੀਡੀਓ ਦਾ ਮਕਸਦ ਆ ਕਿ ਸਾਡੀ ਕੌਮ ਦੇ ਅੰਦਰ ਇਹੋ ਜਿਹੇ ਘੁਸਪੈਠੀਏ, ਇਹੋ ਜਿਹੇ ਗਲਤ ਪ੍ਰਚਾਰਕ ਗਲਤ ਪ੍ਰਚਾਰ ਕਰਕੇ ਸਿੱਖਾਂ ਨੂੰ ਗੁੰਮਰਾਹ ਕਰ ਰਹੇ ਨੇ ਤੇ ਜਿਹੜਾ ਆਰ ਐਸ ਐਸ ਤੇ ਸਿੱਖ ਵਿਰੋਧੀ ਤਾਕਤਾਂ ਦਾ ਜ਼ੋਰ ਲੱਗਾ ਹੋਇਆ ਆ ਸਾਨੂੰ ਆਪਣੇ ਅੰਦਰ ਜਜ਼ਬ ਕਰਨ ਦਾ, ਇੱਕ ਅਸਿਮੀਲੇਸ਼ਨ ਪ੍ਰੋਪਗੈਂਡਾ ਚੱਲ ਰਿਹਾ ਬੜੇ ਜ਼ੋਰਾਂ ਦੇ ਨਾਲ, ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਆਪਣੀ ਕੌਮ ਦਾ ਜਿਹੜਾ ਯੂਥ ਆ ਉੱਥੇ ਜੁੜਿਆ ਹੋਇਆ ਵਾ, ਇਹ ਉਹਨਾਂ ਦੇ ਹਿੱਸੇਦਾਰ ਨੇ ਤੇ ਸਾਡੀ ਕੌਮ ਨੂੰ ਅਸਿਮੀਲੇਟ ਕਰਨ ਦੇ ਵਿੱਚ ਇਹ ਸਭ ਤੋਂ ਵੱਡੇ ਮੋਹਰੀ ਨੇ ਤੇ ਸਾਰਾ ਕੰਮ ਇਹ ਬੜੇ ਚਲਾਕੀ ਨਾਲ ਕਰ ਰਹੇ ਨੇ। ਇਹਨਾਂ ਦੇ ਇਸ ਝੂਠ ਨੂੰ ਜਿਹੜਾ ਇਹਨਾਂ ਨੇ ਇਸ ਵੀਡੀਓ 'ਚ ਵੀ ਬੋਲਿਆ ਆ ਤੇ ਜੋ ਇਹਨਾਂ ਦਾ ਮਨਸ਼ਾ ਆ, ਉਹਨੂੰ ਤੁਹਾਡੇ ਸਾਹਮਣੇ ਨੰਗਾ ਕਰਨਾ ਇਸ ਵੀਡੀਓ ਦਾ ਮਕਸਦ ਆ, ਤਾਂ ਕਿ ਤੁਸੀਂ ਜਾਣ ਜਾਓ, ਤੁਸੀਂ ਸੁਚੇਤ ਹੋ ਜਾਓ ਕਿ ਤੁਹਾਡੇ ਅੰਦਰ ਨਵੇਂ ਬਹਿਰੂਪੀਏ ਭੇਜੇ ਜਾ ਰਹੇ ਨੇ ਤੁਹਾਡੀਆਂ ਜੜ੍ਹਾਂ ਵੱਢਣ ਵਾਸਤੇ। ਹਾਂ, ਕਈ ਵੀਰ ਭੈਣ ਜਿਹੜੇ ਇਹਨਾਂ ਬਾਬਿਆਂ ਨੂੰ ਮੰਨਦੇ ਹੋਣਗੇ, ਉਹ ਕਹਿਣਗੇ ਕਿ ਇਹ ਤਾਂ ਇੱਕ ਹੋਰ ਨਿੰਦਕ ਆ ਗਿਆ, ਸਾਡੇ ਮਹਾਂਪੁਰਸ਼ਾਂ ਦੀ ਨਿੰਦਿਆ ਕਰਨ ਲੱਗ ਪਿਆ। ਪੂਰੀ ਵੀਡੀਓ ਜ਼ਰੂਰ ਵੇਖਿਓ ਤੇ ਫੈਸਲਾ ਗੁਰੂ ਪਿਆਰਿਓ ਤੁਸੀਂ ਕਰ ਲਿਓ ਕਿ ਦਾਸ ਕੌਮ ਦੇ ਵਿੱਚ ਕੋਈ ਦੁਫਾੜ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੁਹਾਨੂੰ ਕੋਈ ਕੁਰਾਹੇ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਤੁਹਾਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਅਸੀਂ ਤਾਂ ਗੁਰੂ ਘਰ ਦੇ ਕੁੱਤੇ ਹਾਂ ਤੇ ਗੁਰੂ ਪਾਤਸ਼ਾਹ ਨੇ ਡਿਊਟੀ ਲਾਈ ਆ, ਤੇ ਜਦੋਂ ਹੁਣ ਸਾਨੂੰ ਦਿਸ ਰਿਹਾ ਆ ਕਿ ਘਰ ਦੇ ਮਾਲਕ ਸੁੱਤੇ ਹੋਏ ਨੇ ਤੇ ਰਾਤ ਨੂੰ ਚੋਰ ਆ ਗਏ, ਵਫਾਦਾਰ ਕੁੱਤੇ ਦਾ ਫਰਜ਼ ਹੁੰਦਾ ਆ ਭੌਂਕ ਭੌਂਕ ਕੇ ਘਰਦਿਆਂ ਨੂੰ ਜਗਾ ਦੇਣਾ ਵੀ ਚੋਰ ਆ ਗਏ, ਚੋਰ ਆ ਗਏ, ਬਚਾ ਲਓ, ਬਚਾ ਲਓ, ਨਹੀਂ ਤਾਂ ਲੁੱਟ ਕੇ ਲੈ ਜਾਣਾ ਇਹਨਾਂ ਨੇ। ਇੱਥੇ ਇਹ ਲੁੱਟ ਕੇ ਕੀ ਲੈ ਕੇ ਜਾ ਰਹੇ ਨੇ? ਗੁਰੂ ਦੀ ਮੱਤ ਦਾ ਖਜ਼ਾਨਾ, ਸਿੱਖੀ ਦੀ ਵਿਚਾਰਧਾਰਾ ਦਾ ਖਜ਼ਾਨਾ, ਜੋ ਗੁਰਬਾਣੀ ਦਾ ਅਸਲੀ ਸੱਚ ਸੀਗਾ, ਉਹਨੂੰ ਬੜੇ ਸਾਜ਼ਿਸ਼ੀ ਤਰੀਕੇ ਦੇ ਨਾਲ ਲੁੱਟ ਰਹੇ ਨੇ ਤੇ ਅਸੀਂ ਸੁੱਤੇ ਪਏ ਹਾਂ। ਤੇ ਸਾਡੇ ਵਰਗੇ ਕੂਕਰਾਂ ਦਾ ਗੁਰੂ ਨੇ ਕੰਮ ਲਾਇਆ ਕਿ ਭੌਂਕ ਭੌਂਕ ਕੇ ਜਿੰਨਿਆਂ ਨੂੰ ਜਗਾ ਸਕਦੇ ਹਾਂ ਜਗਾ ਦਈਏ, ਤਾਂ ਕਿ ਉਹ ਥੋੜ੍ਹਾ ਬਹੁਤਾ ਆਪਣਾ ਜੋ ਇਹ ਮਾਲ ਲੁੱਟਣ ਆਏ ਆ, ਇਹ ਲੁੱਟਣ ਤੋਂ ਬਚਾ ਲੈਣ। ਪਰ ਅੱਜ ਅਫਸੋਸ ਹੋ ਕੀ ਗਿਆ ਆ ਜਿਹੜਾ ਕੁੱਤਾ ਭੌਂਕ ਕੇ ਤੁਹਾਨੂੰ ਜਗਾਉਣਾ ਚਾਹੁੰਦਾ ਮੇਰੇ ਵਰਗਾ, ਅਸੀਂ ਇੰਨੀ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਆ ਕਿ ਅੱਬੜ ਵਾਏ ਜਦੋਂ ਇਹੋ ਜਿਹੀਆਂ ਗੱਲਾਂ ਸੁਣਦੇ ਨਾ, ਅੱਬੜ ਵਾਏ ਅਸੀਂ ਉੱਠਦੇ ਹਾਂ ਤੇ ਉੱਠ ਕੇ ਕੁੱਤੇ ਨੂੰ ਹੀ ਡੰਡੇ ਮਾਰਨ ਲੱਗ ਪੈਂਦੇ ਹਾਂ ਵੀ ਸੌਂ ਲੈਣ ਦੇ, ਨੀਂਦ ਕਿਉਂ ਖਰਾਬ ਕਰੀ ਜਾਂਦਾ ਸਾਡੀ। ਇਹ ਹਾਲਤ ਸਾਡੀ ਹੋ ਰਹੀ ਅੱਜ, ਕੌਮ ਦੀ ਹਾਲਤ ਇਹ ਹੋਈ ਹੈ। ਤੇ ਇਹ ਲੋਕ ਆਪਣੀਆਂ ਗੱਲਾਂ ਦੇ ਨਾਲ ਤੁਹਾਨੂੰ ਐਸੀ ਹਿਪਨੋਟਿਕ ਸਲੀਪ ਦੇ ਵਿੱਚ ਪਾ ਰਹੇ ਨੇ, ਜੇ ਤੋਂ ਬਾਅਦ ਚ ਜੇ ਦੇਰ ਹੋ ਗਈ ਨਾ ਫਿਰ ਉੱਠਣਾ ਮੁਸ਼ਕਿਲ ਹੋ ਜਾਣਾ ਜੀ। ਆਓ ਪਹਿਲਾਂ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ ਤੇ ਇਹਦੇ ਵਿੱਚੋਂ ਗੱਲ ਸਪਸ਼ਟ ਹੋਣੀ ਹੈ ਕਿ ਜੋ ਇਹਨਾਂ ਨੇ ਕਿਹਾ ਹੈ ਸਭ ਗਲਤ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗਿਆਰਾਂ ਸੌ ਛੱਤੀ ਦੇ ਉੱਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਬਦ ਬਿਆਨ ਕਰਦੇ ਹਨ ਤੇ ਗਿਆਨੀ ਹਰਬੰਸ ਸਿੰਘ ਜੀ ਉਹਨਾਂ ਦਾ ਟੀਕਾ ਆਨਲਾਈਨ ਵੀ ਮਿਲ ਜਾਂਦਾ ਹੈ, ਪੀ ਡੀ ਐਫ 'ਚ ਮਿਲ ਜਾਂਦਾ ਹੈ, sikh book club dot com 'ਤੇ ਵੀ ਮਿਲ ਜਾਂਦਾ ਆ। ਤੁਸੀਂ ਉਹਨਾਂ ਦੇ ਅਰਥ ਲਿਖੇ ਹੋਏ ਪੜ੍ਹ ਲਿਓ, ਪ੍ਰੋਫੈਸਰ ਸਾਹਿਬ ਸਿੰਘ ਦੇ ਪੜ੍ਹ ਲਿਓ, ਪਰ ਉਹਨਾਂ ਨੇ ਇਸ ਸ਼ਬਦ ਦੀ ਉਥਾਨਕਾ ਦੇ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ, ਪੁਰਾਤਨ ਲਿਖਤਾਂ ਦਾ ਹਵਾਲਾ ਦਿੰਦਿਆਂ ਹੋਇਆਂ ਆਖਿਆ ਆ ਕਿ ਇੱਕ ਪੰਡਿਤ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕੋਲ ਆਇਆ ਜਨਮ ਅਸ਼ਟਮੀ ਵਾਲੇ ਦਿਨ, ਜਿੱਦਣ ਕ੍ਰਿਸ਼ਨ ਦਾ ਕਹਿੰਦੇ ਜਨਮ ਹੋਇਆ ਭਗਵਾਨ ਦਾ, ਤੇ ਉਹਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਆ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਕਿਹਾ ਕਿ ਗੁਰੂ ਸਾਹਿਬ ਜੀ, ਅੱਜ ਕ੍ਰਿਸ਼ਨ ਭਗਵਾਨ ਦਾ ਜਨਮ ਹੈ, ਅੱਜ ਜਨਮ ਅਸ਼ਟਮੀ ਹੈ, ਤੁਸੀਂ ਵੀ ਆ ਕੇ ਸਾਡੇ ਨਾਲ ਜਨਮ ਅਸ਼ਟਮੀ ਮਨਾਓ ਤੇ ਆਪਣੇ ਸਿੱਖਾਂ ਨੂੰ ਕਹੋ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਸ ਪੰਡਿਤ ਨੂੰ ਇੰਨੇ ਤਿੱਖੇ ਸ਼ਬਦਾਂ ਦੇ ਵਿੱਚ ਜਵਾਬ ਦਿੱਤਾ, ਮੇਰਾ ਨਹੀਂ ਖਿਆਲ ਉਹ ਦੁਬਾਰਾ ਕਦੀ ਆਇਆ ਹੋਊਗਾ ਵੀ ਆ ਜਾਓ ਸਾਡੇ ਨਾਲ ਜਨਮ ਅਸ਼ਟਮੀ ਮਨਾ ਲਿਓ। ਉਹ ਸ਼ਬਦ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਹਾਂ। ਭੈਰੋਂ ਰਾਗ ਦੇ ਵਿੱਚ ਗੁਰੂ ਪਾਤਸ਼ਾਹ ਜੀ ਉਚਾਰਨ ਕਰਦੇ ਹਨ, ਭੈਰੋਂ ਮਹਲਾ ਪੰਜਵਾਂ ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਪਾਤਸ਼ਾਹ ਜੀ ਕਹਿੰਦੇ ਇੱਕ ਓੰਕਾਰ, ਅਕਾਲ ਪੁਰਖ ਕਰਤਾ ਇੱਕ ਹੈ ਤੇ ਇੱਕ ਰਸ ਵਿਆਪਕ ਹੈ। ਪਹਿਲੀ ਤੇ ਗੱਲ ਇੱਕ ਓੰਕਾਰ ਹੀ ਸਾਡਾ ਗੁਰਮਤਿ ਦਾ ਸਿਧਾਂਤ ਹੈ। ਜੇ ਅਸੀਂ ਇੱਕ ਓੰਕਾਰ ਨੂੰ ਚੰਗੀ ਤਰ੍ਹਾਂ ਸਮਝ ਲਈਏ ਤੇ ਸਾਡੀਆਂ ਸਾਰੀਆਂ ਦੁਬਿਧਾ ਖਤਮ ਹੋ ਜਾਣਗੀਆਂ। ਸਤਿਗੁਰ ਪ੍ਰਸਾਦ ਤੋਂ ਭਾਵ ਹੈ ਕਿ ਸੱਚੇ ਗੁਰੂ ਦੀ ਕਿਰਪਾ ਦੁਆਰਾ ਹੀ ਉਹਦੀ ਜਾਣਕਾਰੀ ਮਿਲਦੀ ਹੈ, ਉਹਦੀ ਪ੍ਰਾਪਤੀ ਹੁੰਦੀ ਹੈ। ਤੇ ਅੱਗੇ ਗੁਰੂ ਪਾਤਸ਼ਾਹ ਜੀ ਜਨਮ ਅਸ਼ਟਮੀ ਵਾਲੇ ਦਿਨ ਕ੍ਰਿਸ਼ਨ ਨੂੰ ਸੰਬੋਧਨ ਹੋ ਕੇ ਤੇ ਪੰਡਿਤ ਨੂੰ ਕੀ ਦੱਸ ਰਹੇ ਨੇ? ਕਹਿੰਦੇ ਸਗਲੀ ਥੀਤ ਪਾਸ ਡਾਰ ਰਾਖੀ। ਐ ਪੰਡਿਤ, ਤੁਸੀਂ ਕੀਤਾ ਕੀ ਕਿ ਸਾਰੀਆਂ ਤਰੀਕਾਂ ਇੱਕ ਪਾਸੇ ਰੱਖ ਦਿੱਤੀਆਂ, ਸਗਲੀ ਥੀਤ ਡਾਰ ਪਾਸ ਰਾਖੀ, ਤੇ ਤੁਸੀਂ ਕਹਿੰਦੇ ਹੋ ਕਿ ਪੂਰਨਮਾਸ਼ੀ ਤੋਂ ਅੱਠਵੇਂ ਦਿਨ ਬਾਅਦ ਕ੍ਰਿਸ਼ਨ ਦਾ ਜਨਮ ਹੋਇਆ ਸੀ। ਅਸ਼ਟਮ ਥੀਤ ਗੋਵਿੰਦ ਜਨਮਾ ਸੀ। ਅਸ਼ਟਮ ਥੀਤ ਭਾਵ ਪੂਰਨਮਾਸ਼ੀ ਤੋਂ ਅੱਠਵੇਂ ਦਿਨ ਬਾਅਦ ਤੁਸੀਂ ਕਹਿੰਦੇ ਕਿ ਭਗਵਾਨ ਕ੍ਰਿਸ਼ਨ ਦੇ ਰੂਪ ਵਿੱਚ ਧਰਤੀ ਤੇ ਆਇਆ, ਜਨਮ ਲਿਆ ਉਹਨੇ, ਜੰਮਿਆ ਸੀ। ਅਸ਼ਟਮ ਥੀਤ ਗੋਬਿੰਦ ਜਨਮਾ ਸੀ। ਤੇ ਅੱਗੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜਿਹੜੇ ਲੋਕ ਇਹ ਮੰਨਦੇ ਨੇ ਕਿ ਰੱਬ ਅਵਤਾਰ ਧਾਰ ਕੇ ਮਨੁੱਖ ਦੇ ਸਰੀਰ ਦੇ ਵਿੱਚ ਧਰਤੀ ਤੇ ਜੰਮ ਪਿਆ। ਜਿਵੇਂ ਤੁਸੀਂ ਕਹਿੰਦੇ ਆ ਕਿ ਜਨਮ ਅਸ਼ਟਮੀ ਵਾਲੇ ਦਿਨ ਕ੍ਰਿਸ਼ਨ ਨੇ ਜਨਮ ਲਿਆ, ਭਗਵਾਨ ਨੇ ਜਨਮ ਲਿਆ। ਭਰਮ ਭੂਲੇ ਨਰ ਕਰਤ ਕਚਰਾਇਣ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਸਾਰੇ ਹੀ ਮਨੁੱਖ ਸਣੇ ਤੂੰ ਪੰਡਤ ਭਰਮ ਦੇ ਵਿੱਚ ਭੁੱਲੇ ਹੋਏ ਨੇ ਤੇ ਕੱਚੀਆਂ ਗੱਲਾਂ ਕਰ ਰਹੇ। ਆ ਸੁਣ ਲੈਣ ਜਿਹੜੇ ਪ੍ਰਚਾਰਕ ਆਪਾਂ ਵੀਡੀਓ ਸੁਣ ਕੇ ਆਏ ਆ। ਮੈਂ ਉਹੀ ਸੰਗਤ ਨੂੰ ਬੇਨਤੀ ਕਰ ਰਿਹਾ ਵੀ ਜਾਂ ਤਾਂ ਇਹਨਾਂ ਨੇ ਸ਼ਬਦ ਪੜ੍ਹਿਆ ਨਹੀਂ ਤੇ ਜਾਂ ਜਾਣ ਬੁੱਝ ਕੇ ਅੱਖਾਂ ਮੀਟੀਆਂ ਹੋਈਆਂ ਨੇ, ਕਿਉਂਕਿ ਪਿੱਛੋਂ ਹੁਕਮ ਕੁਝ ਹੋਰ ਆ ਰਿਹਾ ਆ। ਤੇ ਅੱਗੇ ਰਹਾਉ ਦੇ ਬੰਦ ਦੇ ਵਿੱਚ ਗੁਰਮਤ ਦਾ ਸਿਧਾਂਤ ਗੁਰੂ ਪਾਤਸ਼ਾਹ ਜੀ ਦ੍ਰਿੜ ਕਰਾ ਰਹੇ ਨੇ। ਕਹਿੰਦੇ ਨੇ ਜਨਮ ਮਰਨ ਤੇ ਰਹਿਤ ਨਾਰਾਇਣ ਰਹਾਉ। ਹੁਣ ਆਪਾਂ ਸੁਣਿਆ ਕਹਿੰਦੇ ਜੀ ਗੁਰਬਾਣੀ ਚੋਂ ਇੱਕ ਪੰਕਤੀ ਛਾਂਟ ਕੇ, ਇੱਕ ਸ਼ਬਦ ਛਾਂਟ ਕੇ ਕਹਿੰਦੇ ਨਾਰਾਇਣ ਜਿਹੜਾ ਸੀਗਾ, ਵੀ ਨਾਰਾਇਣ ਜਿਹੜਾ ਸੀਗਾ ਉਹ ਦੇਵਕੀ ਦੇ ਘਰ ਉਹਨੇ ਜਨਮ ਲਿਆ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਕਹਿੰਦੇ ਆ ਜਨਮ ਮਰਨ ਤੇ ਰਹਿਤ ਨਾਰਾਇਣ। ਕੰਟਰਡਿਕਸ਼ਨ ਖੜੀ ਹੋ ਗਈ ਨਾ ਬਾਣੀ ਦੇ ਅੰਦਰ। ਇੱਕ ਸ਼ਬਦ ਵਿੱਚ ਤੁਸੀਂ ਕਹਿ ਰਹੇ ਹੋ ਕਿ ਗੁਰਬਾਣੀ ਕਹਿੰਦੀ ਆ ਕਿ ਨਾਰਾਇਣ ਦੇਵਕੀ ਦੇ ਘਰ ਜੰਮਿਆ ਸੀ, ਬਿੰਦਰਾ ਬਣ ਦੇ ਵਿੱਚ ਉਹ ਖੇਡਿਆ ਸੀ, ਤੇ ਉੱਥੇ ਤੁਸੀਂ ਕਹਿ ਰਹੇ ਹੋ ਕਿ ਗੁਰਬਾਣੀ ਕ੍ਰਿਸ਼ਨ ਨੂੰ ਕਹਿੰਦੀ ਆ ਤੂੰ ਧੰਨ ਆ, ਤੂੰ ਜਨਮ ਲਿਆ, ਤੇ ਉਹਦੀ ਮਾਂ ਨੂੰ ਵੀ ਧੰਨ ਕਹਿੰਦੀ ਆ। ਦੂਜੇ ਪਾਸੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਆ ਉਹ ਮਨੁੱਖ ਭੁੱਲੇ ਹੋਏ ਨੇ ਜਿਹੜੇ ਕਹਿੰਦੇ ਆ ਨਾਰਾਇਣ ਅਵਤਾਰ ਧਾਰ ਕੇ ਮਨੁੱਖ ਦੇ ਰੂਪ ਵਿੱਚ ਜਨਮ ਲੈਂਦਾ ਆ। ਇਹ ਤਾਂ ਟੋਟਲੀ ਦੋ ਵਿਚਾਰਧਾਰਾ ਹੋ ਗਈਆਂ ਨਾ, ਕੰਪਲੀਟਲੀ ਆਪੋਜ਼ਿਟ ਡਾਇਰੈਕਸ਼ਨ ਨੂੰ ਜਾ ਰਹੀਆਂ ਨੇ। ਹੁਣ ਜਿਸ ਬਾਣੀ ਦੇ ਅੰਦਰ ਇੱਕ ਥਾਂ ਤੇ ਗੱਲ ਕੁਝ ਹੋਰ ਕਹੀ ਜਾ ਰਹੀ ਹੈ, ਦੂਜੀ ਥਾਂ ਤੇ ਉਹਨੂੰ ਹੀ ਕੱਟ ਕੀਤਾ ਜਾ ਰਿਹਾ ਆ, ਇਹ ਤਾਂ ਇੱਕ ਹਾਸੋਹੀਣੀ ਸਥਿਤੀ ਪੈਦਾ ਹੋ ਜਾਂਦੀ ਹੈ। ਹਜੇ ਸ਼ਬਦ ਦੀ ਸ਼ੁਰੂਆਤ ਹੁੰਦੀ ਹੈ, ਅੱਗੇ ਦੇਖਦੇ ਹਾਂ ਆਪਾਂ ਗੁਰੂ ਪਾਤਸ਼ਾਹ ਜੀ ਕੀ ਆਖਦੇ ਨੇ। ਕਹਿੰਦੇ ਐ ਪੰਡਤਾ, ਤੁਸੀਂ ਫੇਰ ਕਰਦੇ ਕੀ ਹੋ ਜਨਮ ਅਸ਼ਟਮੀ ਵਾਲੇ ਦਿਨ? ਤੁਸੀਂ ਕ੍ਰਿਸ਼ਨ ਦੀ ਮੂਰਤੀ ਨੂੰ ਪਕਾਨ ਬਣਾ ਕੇ, ਪੰਜੀਰ ਬਣਾ ਕੇ ਉਹਨੂੰ ਖਵਾਉਂਦੇ ਹੋ, ਉਹਨੂੰ ਭੋਗ ਲਵਾਉਂਦੇ ਹੋ। ਇਹ ਭੋਗ ਲਵਾਉਣ ਦਾ ਕੰਮ ਸਾਡੀ ਕੌਮ ਨੇ ਵੀ ਸ਼ੁਰੂ ਕਰ ਲਿਆ ਨਾ, ਬਾਣੀ ਸਮਝੀ ਨਹੀਂ। ਕਰ ਪੰਜੀਰ ਖਵਾਇਓ ਚੋਰ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਤੁਸੀਂ ਕਰ ਪੰਜੀਰ ਭਾਵ ਪਕਾਨ ਬਣਾ ਕੇ, ਖਾਣਾ ਬਣਾ ਕੇ, ਉਹ ਜੋ ਵੀ ਤੁਸੀਂ ਬਣਾਉਂਦੇ ਹੋ ਬਣਾ ਕੇ ਤੁਸੀਂ ਮੂਰਤੀ ਨੂੰ, ਕ੍ਰਿਸ਼ਨ ਨੂੰ, ਭਗਵਾਨ ਨੂੰ ਕਹਿੰਦੇ ਭਗਵਾਨ ਜੀ ਭੋਗ ਲਾਓ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਤੁਸੀਂ ਜੋ ਸੱਚ ਆ, ਰੱਬ ਦੇ ਬਾਰੇ ਜੋ ਸੱਚਾਈ ਆ, ਜੋ ਹਕੀਕਤ ਆ ਕਿ ਉਹ ਜੰਮਦਾ ਮਰਦਾ ਨਹੀਂ ਆ, ਜੋ ਗੁਰੂ ਦਾ ਸੱਚਾ ਗਿਆਨ ਆ, ਤੁਸੀਂ ਉਹਨੂੰ ਚੁਰਾ ਰਹੇ ਹੋ, ਤੁਸੀਂ ਉਹਨੂੰ ਲੁਕਾ ਰਹੇ ਹੋ। ਤੁਸੀਂ ਤਾਂ ਸੱਚੇ ਗਿਆਨ ਦੇ ਸਭ ਤੋਂ ਵੱਡੇ ਚੋਰ ਹੋ। ਕਰ ਪੰਜੀਰ ਖਵਾਇਓ ਚੋਰ। ਜਾਂ ਵਿਦਵਾਨਾਂ ਨੇ ਇਸ ਪੰਕਤੀ ਦਾ ਅਰਥ ਕੀਤਾ ਵੀ ਤੁਸੀਂ ਚੋਰੀ ਚੋਰੀ ਮੂਰਤੀ ਨੂੰ ਖਾਣਾ ਖਵਾਉਂਦੇ ਹੋ, ਪਰ ਹੁਣ ਚੋਰੀ ਤਾਂ ਰਹਿ ਨਹੀਂ ਗਈ, ਤੁਸੀਂ ਨੈੱਟ ਤੇ ਦੇਖ ਲਿਓ, ਸਾਹਮਣੇ ਹੀ ਖਵਾਉਂਦੇ ਨੇ, ਖਾ ਲਓ ਜੀ ਭਗਵਾਨ ਜੀ ਮੂਰਤੀ ਨੂੰ। ਸੋ ਇੱਥੇ ਚੋਰ ਦਾ ਭਾਵ ਆ ਕਿ ਤੁਸੀਂ ਅਸਲੀ ਰੂਹਾਨੀਅਤ ਚੁਰਾ ਰਹੇ ਹੋ, ਤੁਸੀਂ ਲੋਕਾਂ ਦੇ ਅੰਦਰੋਂ ਸੱਚ ਨੂੰ ਚੁਕਾ ਰਹੇ ਹੋ, ਜੋ ਅਸਲੀਅਤ ਉਹਨੂੰ ਛੁਪਾ ਰਹੇ ਹੋ। ਕਿਉਂਕਿ ਅੱਗੇ ਫਿਰ ਗੁਰੂ ਪਾਤਸ਼ਾਹ ਜੀ ਕਹਿੰਦੇ ਕਰ ਪੰਜੀਰ ਖਵਾਇਓ ਚੋਰ, ਉਹ ਜਨਮ ਨਾ ਮਰੈ ਰੇ ਸਾਕਤ ਢੋਰ। ਕਹਿੰਦੇ ਜਿਹੜਾ ਰੱਬ ਆ ਨਾ, ਜਿਹੜਾ ਨਾਰਾਇਣ ਆ, ਜਿਹੜਾ ਭਗਵਾਨ ਆ, ਉਹ ਜਨਮ ਨਾ ਮਰੈ। ਐ ਪੰਡਿਤ, ਉਹ ਜੰਮਦਾ ਨਹੀਂ। ਜਿਵੇਂ ਤੂੰ ਆਖਦਾ ਆ ਕਿ ਕ੍ਰਿਸ਼ਨ ਦੇ ਰੂਪ ਵਿੱਚ ਰੱਬ ਜੰਮ ਪਿਆ, ਉਹ ਜੰਮਦਾ ਨਹੀਂ ਤੇ ਉਹ ਮਰਦਾ ਨਹੀਂ। ਇਹ ਗੁਰਮਤਿ ਦਾ ਸਿਧਾਂਤ ਆ। ਦੂਸਰੀ ਵਾਰ ਦ੍ਰਿੜ ਕਰਾ ਰਹੇ ਨੇ ਇਸੇ ਸ਼ਬਦ ਵਿੱਚ। ਤੇ ਸ਼ਬਦ ਪਤਾ ਗੁਰੂ ਪਾਤਸ਼ਾਹ ਨੇ ਕੀ ਵਰਤੇ ਨੇ? ਉਹ ਜਨਮ ਨਾ ਮਰੈ ਰੇ ਸਾਕਤ। ਐ ਸਾਕਤ, ਸਾਕਤ ਕਹਿੰਦੇ ਨੇ ਨਾਸਤਕ ਨੂੰ। ਨਾਸਤਕ ਉਹ ਹੁੰਦਾ ਜਿਹੜਾ ਰੱਬ 'ਚ ਯਕੀਨ ਨਹੀਂ ਰੱਖਦਾ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਜਿਹੜੇ ਕਹਿੰਦੇ ਆ ਕਿ ਰੱਬ ਅਵਤਾਰ ਧਾਰ ਕੇ ਇਸ ਤਰ੍ਹਾਂ ਧਰਤੀ ਤੇ ਆਇਆ ਸੀ, ਉਹ ਤਾਂ ਨਾਸਤਕ ਨੇ, ਉਹਨਾਂ ਨੂੰ ਪਤਾ ਹੀ ਨਹੀਂ ਰੱਬ ਦੇ ਬਾਰੇ, ਰੱਬ ਹੁੰਦਾ ਕੀ ਹੈ। ਤੇ ਜਿਹੜੇ ਨਾਸਤਕ ਆ, ਰੱਬ 'ਚ ਯਕੀਨ ਨਹੀਂ ਕਰਦੇ, ਉਹਨਾਂ ਨੂੰ ਅਸੀਂ ਸਿੱਖੀ ਦੇ ਪ੍ਰਚਾਰਕ ਮੰਨੀ ਜਾਂਦੇ ਆ ਵੀ ਸਾਨੂੰ ਰੱਬ ਦੀ ਗੱਲ ਸੁਣਾ। ਆ ਗੁਰੂ ਸਾਹਿਬ ਨੇ ਖੋਲ ਕੇ ਰੱਖਤੇ ਨਾ ਪੜਤੇ ਪੜਦੇ। ਜਿਹੜੇ ਨਾਸਤਕ ਨੇ ਉਹਨਾਂ ਨੂੰ ਅਸੀਂ ਗੁਰਮਤਿ ਦੀਆਂ ਸਟੇਜਾਂ ਤੇ ਬਿਠਾਇਆ ਆ ਕਿ ਸਾਨੂੰ ਰੱਬ ਦੀਆਂ ਗੱਲਾਂ ਸੁਣਾ। ਤੇ ਅੱਗੇ ਇਹ ਤੋਂ ਵੀ ਤਿੱਖਾ ਸ਼ਬਦ ਵਰਤਿਆ ਆ, ਉਹ ਜਨਮ ਨਾ ਮਰੈ ਰੇ ਸਾਕਤ ਢੋਰ। ਕਹਿੰਦੇ ਇੱਕ ਤਾਂ ਤੂੰ ਨਾਸਤਕ ਆ, ਦੂਜਾ ਤੂੰ ਪਸ਼ੂ ਆ। ਢੋਰ ਸ਼ਬਦ ਦਾ ਅਰਥ ਭਾਈ ਕਾਹਨ ਸਿੰਘ ਨਾਭਾ ਉਹਨਾਂ ਦੇ ਗ੍ਰੰਥ ਚੋਂ ਪੜ੍ਹ ਲਓ ਜਾਂ ਪੰਜਾਬੀ ਦੇ ਕੋਸ਼ਾਂ ਵਿੱਚੋਂ ਪੜ੍ਹ ਲਓ। ਢੋਰ ਸ਼ਬਦ ਦਾ ਅਰਥ ਪਸ਼ੂ, ਤੇ ਇੱਕ ਯੂਨੀਵਰਸਿਟੀ ਦੇ ਕੋਸ਼ ਦੇ ਵਿੱਚ ਢੋਰ ਸ਼ਬਦ ਦਾ ਅਰਥ ਲਿਖਿਆ ਪਸ਼ੂ, ਡੰਗਰ, ਬੇਵਕੂਫ, ਬੇਅਕਲ। ਹੁਣ ਤੁਸੀਂ ਕਹੋਗੇ ਵੀ ਇੰਨੀ ਸਖਤੀ ਦੇ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਸ ਪੰਡਤ ਨੂੰ ਜਵਾਬ ਦਿੱਤਾ ਜਿਹੜਾ ਕਹਿੰਦਾ ਸੀ ਆਓ ਸਾਡੇ ਨਾਲ ਆ ਕੇ ਜਨਮ ਅਸ਼ਟਮੀ ਮਨਾਓ। ਕਿਉਂ? ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਪਤਾ ਸੀ ਜੇ ਅੱਜ ਅਸੀਂ ਜਨਮ ਅਸ਼ਟਮੀਆਂ ਮਨਾਉਣ ਤੁਰ ਪਏ ਤਾਂ ਕੱਲ ਨੂੰ ਸਾਨੂੰ ਇਹਨਾਂ ਨੇ ਆਪਣੇ ਆਪ ਦੇ ਵਿੱਚ ਅਸਿਮੀਲੇਟ ਕਰਨ ਲੱਗਿਆਂ, ਜਜ਼ਬ ਕਰਨ ਲੱਗਿਆਂ, ਸਿੱਖੀ ਦੀ ਨਿਆਰੀ ਹੋਂਦ ਨੂੰ ਖਤਮ ਕਰਨ ਲੱਗਿਆਂ ਦੇਰ ਨਹੀਂ ਜੇ ਲਾਉਣੀ। ਇਸ ਕਰਕੇ ਤਿੱਖੀ ਤਾੜਨਾ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਕਿ ਉਹ ਬੰਦਾ ਪਸ਼ੂ ਆ ਜਿਹੜਾ ਕਹਿੰਦਾ ਰੱਬ ਧਰਤੀ ਤੇ ਅਵਤਾਰ ਧਾਰ ਕੇ ਬੰਦੇ ਦੇ ਰੂਪ ਵਿੱਚ ਆ ਗਿਆ ਸੀ, ਜਨਮ ਲੈ ਲਿਆ ਸੀ। ਤੇ ਇੱਥੇ ਸਪੈਸੀਫਿਕਲੀ ਇਸ ਸ਼ਬਦ ਦੇ ਵਿੱਚ ਕ੍ਰਿਸ਼ਨ ਨੂੰ ਸੰਬੋਧਨ ਕਰਕੇ ਗੱਲ ਆਖੀ ਜਾ ਰਹੀ। ਦੱਸੋ ਪ੍ਰਚਾਰਕੋ, ਹੁਣ ਤੁਹਾਨੂੰ ਕੀ ਆਖੀਏ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤਾਂ ਨਾਸਤਕ ਤੇ ਢੋਰ ਸ਼ਬਦ ਨਾਲ ਨਿਵਾਜ ਰਹੇ ਨੇ, ਤੇ ਜਿਹੜੇ ਮੇਰੇ ਵੀਰ ਤੇ ਭੈਣ ਇਹਨਾਂ ਬਾਬਿਆਂ ਦੇ ਪਿੱਛੇ ਲੱਗੇ ਨੇ, ਇਹਨਾਂ ਨੂੰ ਮੰਨਦੇ ਨੇ, ਤੁਸੀਂ ਜਾ ਕੇ ਸਵਾਲ ਕਰ ਲਓ। ਤੁਸੀਂ ਕਹੋ ਬਾਬਾ ਜੀ ਆ ਗਿਆਰਾਂ ਸੌ ਛੱਤੀ ਦੇ ਉੱਤੇ ਇੱਕ ਸ਼ਬਦ ਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ, ਇਹਦੇ ਅਰਥ ਕਰਕੇ ਸਾਨੂੰ ਸੁਣਾਇਓ। ਤੇ ਤੁਸੀਂ ਇਹ ਵੀ ਕਹਿ ਦਿਓ ਉਹਨਾਂ ਨੂੰ ਕਿ ਇੱਕ ਨਿੰਦਕ Sardar Ajaypal Singh ਉਹ ਕਹਿੰਦਾ ਕਿ ਤੁਸੀਂ ਝੂਠ ਬੋਲਦੇ ਹੋ, ਇਸ ਸ਼ਬਦ ਦੇ ਅਰਥ ਕਰਕੇ ਨਾ ਉਹਨੂੰ ਜਵਾਬ ਦੇ ਦਿਓ ਤੇ ਉਹਦਾ ਮੂੰਹ ਬੰਦ ਕਰ ਦਿਓ, ਵੀਡੀਓ ਰਿਕਾਰਡ ਕਰਕੇ ਅਪਲੋਡ ਕਰ ਦਿਓ ਜੀ। ਧੰਨਵਾਦ ਬਾਬਾ ਜੀ, ਇੰਨਾ ਕੰਮ ਤੁਸੀਂ ਕਰ ਦਿਓ। ਜੇ ਤਾਂ ਦਾਸ ਨੂੰ ਕੋਈ ਗਲਤਫਹਿਮੀ ਹੋਊਗੀ ਤੇ ਬਾਬਾ ਜੀ ਤੋਂ ਅਰਥ ਸਿੱਖ ਕੇ ਸਾਡੇ ਗਿਆਨ ਦੇ ਵਿੱਚ ਕੋਈ ਵਾਧਾ ਆ ਜਾਊਗਾ ਤਾਂ ਅਸੀਂ ਮਾਫੀ ਮੰਗ ਲਾਂਗੇ। ਅੱਗੇ ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜੇ ਲੋਕ ਕ੍ਰਿਸ਼ਨ ਦੀ ਜਨਮ ਅਸ਼ਟਮੀ ਮਨਾਉਂਦੇ ਨੇ, ਉਹ ਇੱਕ ਕੰਮ ਹੋਰ ਕਰਦੇ ਨੇ। ਉਹ ਕੀ ਕਰਦੇ ਨੇ? ਉਹ ਕ੍ਰਿਸ਼ਨ ਦੀ ਮੂਰਤੀ ਬਣਾ ਕੇ ਵੀ ਇਹ ਭਗਵਾਨ ਹੈ, ਤੇ ਉਹ ਨਾਲ ਇੱਕ ਪੰਘੂੜਾ ਬਣਾ ਦਿੰਦੇ ਨੇ ਤੇ ਮੂਰਤੀ ਨੂੰ ਰੱਖ ਦਿੰਦੇ ਨੇ ਪੰਘੂੜੇ ਦੇ ਉੱਤੇ, ਤੇ ਫੇਰ ਉਸ ਪੰਘੂੜੇ ਨੂੰ ਦਿੰਦੇ ਨੇ ਹੁਲਾਰੇ ਤੇ ਉੱਤੇ ਰੱਖਦੇ ਨੇ ਮੂਰਤੀ ਤੇ ਕਹਿੰਦੇ ਅਸੀਂ ਰੱਬ ਨੂੰ ਝੂਟੇ ਦੇ ਰਹੇ ਹਾਂ। ਆ ਨਾਲ ਵੀਡੀਓ ਚੱਲਦੀ ਹੈ, ਦੇਖ ਲਿਓ ਤੁਸੀਂ। ਤੇ ਜਿਹੜਾ ਅਸਿਮੀਲੇਸ਼ਨ ਦਾ ਕੰਮ ਆਰੰਭਿਆ ਹੋਇਆ ਨਾ ਸਿੱਖ ਵਿਰੋਧੀ ਤਾਕਤਾਂ ਨੇ, ਉਹਦਾ ਅਸਰ ਤੁਸੀਂ ਆ ਵੀਡੀਓ 'ਚ ਦੇਖ ਰਹੇ ਹੋ ਕਿ ਇਹ ਕੰਮ ਹੁਣ ਸਿੱਖਾਂ ਦੇ ਘਰ ਵਿੱਚ ਸ਼ੁਰੂ ਹੋ ਗਿਆ ਆ। ਉਹ ਅਕਲ ਨੂੰ ਹੱਥ ਮਾਰੋ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਜਿਹੜੇ ਰੱਬ ਨੂੰ ਇਸ ਤਰ੍ਹਾਂ ਝੂਟੇ ਦਿੰਦੇ ਆ ਨਾ, ਕਹਿੰਦੇ ਸਗਲ ਅਪਰਾਧ ਦੇ ਲੋ ਰੋਨੀ। ਲੋ ਰੋਨੀ ਕਹਿੰਦੇ ਆ ਵੀ ਜਿਹਦਾ ਲੋਰੀਆਂ ਦਿੰਦੇ ਆ, ਝੂਟੇ ਦਿੰਦੇ ਆ ਪੀਂਘ ਤੇ ਪਾ ਕੇ ਕ੍ਰਿਸ਼ਨ ਭਗਵਾਨ ਨੂੰ, ਕਹਿੰਦੇ ਸਗਲ ਅਪਰਾਧ ਦੇ ਲੋ ਰੋਨੀ। ਜਿਸ ਮਨੁੱਖ ਨੇ ਰੱਬ ਨੂੰ ਪੰਘੂੜੇ ਤੇ ਬਿਠਾ ਕੇ ਝੂਟੇ ਦੇ ਦਿੱਤੇ, ਕਹਿੰਦੇ ਉਸ ਮਨੁੱਖ ਨੇ ਦੁਨੀਆ ਦੇ ਸਾਰੇ ਪਾਪ ਆਪਣੇ ਸਿਰ ਤੇ ਲੈ ਲਏ। ਦਰਸ਼ਨ ਕਰ ਲਓ ਸ਼ਬਦ ਦਾ, ਗਿਆਰਾਂ ਸੌ ਛੱਤੀ ਅੰਗ ਦੇ ਉੱਤੇ ਦਰਸ਼ਨ ਕਰੋ ਜਾ ਕੇ। ਸਗਲ ਅਪਰਾਧ, ਜਿੰਨੇ ਪਾਪ ਕੋਈ ਦੁਨੀਆ ਤੇ ਕਰ ਸਕਦਾ, ਸਾਰੇ ਪਾਪਾਂ ਦਾ ਭਾਗੀਦਾਰ ਬਣ ਗਿਆ ਜਿਹਨੇ ਮੂਰਤੀ 'ਚ ਰੱਬ ਨੂੰ ਬਿਠਾ ਕੇ ਕਹਿੰਦਾ ਮੈਂ ਰੱਬ ਨੂੰ ਝੂਟੇ ਦੇ ਰਿਹਾ। ਤੇ ਆ ਹੋ ਕੀ ਰਿਹਾ ਸਾਡੀ ਕੌਮ ਦੇ ਅੰਦਰ, ਨਿਗਾਹ ਮਾਰੋ ਹਾਂ ਜਰਾ। ਤੇ ਇੱਥੋਂ ਤੱਕ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਅੱਗੇ ਬਚਨ ਕਰਤਾ, ਕਹਿੰਦੇ ਸੋ ਮੁਖ ਜਲੋ ਜਿਤ ਕਹੈ ਠਾਕੁਰ ਜੋਨੀ। ਕਹਿੰਦੇ ਉਹ ਮੂੰਹ ਸੜ ਜਾਵੇ, ਸੋ ਮੁਖ ਜਲੋ, ਉਹ ਮੁਖ ਸੜ ਜੇ ਜਿਹੜਾ ਕਹਿੰਦਾ ਰੱਬ ਕ੍ਰਿਸ਼ਨ ਦੇ ਰੂਪ ਵਿੱਚ ਧਰਤੀ ਤੇ ਆਇਆ ਸੀ ਅਵਤਾਰ ਧਾਰ ਕੇ। ਇਹਦਾ ਮਤਲਬ ਇਸ ਸ਼ਬਦ ਨੇ ਕ੍ਰਿਸ਼ਨ ਨੂੰ ਸੰਬੋਧਨ ਕਰਕੇ ਬਾਕੀ ਜਿੰਨਾ ਵੀ ਸਾਰਾ ਅਵਤਾਰਵਾਦ ਦਾ ਕਨਸੈਪਟ ਆ, ਭਾਵੇਂ ਉਹ ਰਾਮ ਹੋਵੇ, ਭਾਵੇਂ ਉਹ ਕ੍ਰਿਸ਼ਨ ਹੋਵੇ, ਭਾਵੇਂ ਉਹ ਵਿਸ਼ਨੂੰ ਹੋਵੇ, ਸਾਰੇ ਅਵਤਾਰਵਾਦ ਦੇ ਕਨਸੈਪਟ ਨੂੰ ਰੱਦ ਕਰ ਦਿੱਤਾ ਗੁਰਬਾਣੀ ਦੇ ਇਸ ਇੱਕ ਸ਼ਬਦ ਨੇ। ਗੁਰਬਾਣੀ ਨਹੀਂ ਮੰਨਦੀ ਕਿ ਭਗਵਾਨ ਇਸ ਤਰ੍ਹਾਂ ਅਵਤਾਰ ਧਾਰ ਕੇ ਧਰਤੀ ਤੇ ਬਾਰ-ਬਾਰ ਆਇਆ। ਹੋਰ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਜੇ ਕਹਿੰਦੇ ਇੱਕ ਵਾਰੀ ਫੇਰ ਆਉਣਾ ਕਲਕੀ ਅਵਤਾਰ ਦੇ ਰੂਪ ਦੇ ਵਿੱਚ। ਉਹੀ ਬ੍ਰਾਹਮਣਵਾਦ ਦੀਆਂ ਕਹਾਣੀਆਂ ਚੁੱਕ ਕੇ ਅੱਜ ਸਿੱਖਾਂ ਦੇ ਗਲ ਪਾਈਆਂ ਜਾ ਰਹੀਆਂ ਨੇ। ਗੁਰੂ ਅਰਜਨ ਦੇਵ ਜੀ ਪ੍ਰਤੱਖ ਕਹਿ ਰਹੇ ਨੇ ਕਿ ਕਦੀ ਨਹੀਂ ਆਇਆ ਤੇ ਨਾ ਆ ਸਕਦਾ ਆ, ਤੇ ਜਿਹੜੇ ਕਹਿੰਦੇ ਨੇ ਕਹਿੰਦੇ ਜ਼ਬਾਨ ਸੜ ਜੇ ਉਹਨਾਂ ਦੀ। ਸਿੱਖ ਪ੍ਰਚਾਰਕੋ, ਇਹ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਜਿਹੜੇ ਤੁਸੀਂ ਕਹਿੰਦੇ ਆ ਕਿ ਕ੍ਰਿਸ਼ਨ ਭਗਵਾਨ ਦਾ ਜਨਮ ਬਹੁਤ ਵਧੀਆ ਆ, ਕ੍ਰਿਸ਼ਨ ਭਗਵਾਨ ਨੂੰ ਧੰਨ ਆਖਿਆ ਬਾਣੀ 'ਚ, ਕ੍ਰਿਸ਼ਨ ਭਗਵਾਨ ਦੀ ਮਾਂ ਨੂੰ ਧੰਨ ਆਖਿਆ ਬਾਣੀ ਵਿੱਚ, ਉੱਥੇ ਕ੍ਰਿਸ਼ਨ ਭਗਵਾਨ ਨੂੰ ਸੰਬੋਧਨ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਮੂੰਹ ਸੜ ਜੇ ਇਹੋ ਜਿਹੇ ਬੰਦੇ ਦਾ ਜਿਹੜਾ ਕਹਿੰਦਾ ਕਿ ਰੱਬ ਕ੍ਰਿਸ਼ਨ ਦੇ ਰੂਪ 'ਚ ਧਰਤੀ ਤੇ ਜਨਮ ਲੈ ਕੇ ਆਇਆ ਸੀ। ਉਹ ਕੀ ਜਵਾਬ ਦਓਗੇ ਗੁਰੂ ਨੂੰ ਤੁਸੀਂ? ਤੇ ਅਖੀਰ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਨਕਲੂਜਨ ਕੱਢਦੇ ਨੇ, ਫਿਰ ਕਹਿੰਦੇ ਨੇ ਜਨਮ ਨ ਮਰੈ ਨਾ ਆਵੈ ਨਾ ਜਾਏ, ਨਾਨਕ ਕਾ ਪ੍ਰਭ ਰਹਿਆ ਸਮਾਏ।
ਜਿਹੜਾ ਨਾਨਕ ਦਾ ਪ੍ਰਭ ਆ ਨਾ, ਜਿਹੜਾ ਨਾਨਕ ਦਾ ਨਾਰਾਇਣ ਆ, ਜਿਹੜਾ ਨਾਨਕ ਦਾ ਭਗਵਾਨ ਆ, ਉਹ ਕਦੀ ਇਸ ਤਰ੍ਹਾਂ ਨਾ ਜੰਮਦਾ ਆ ਤੇ ਨਾ ਮਰਦਾ ਆ। ਰਹਿਆ ਸਮਾਏ, ਉਹ ਹਰ ਥਾਂ, ਹਰ ਵੇਲੇ, ਹਰ ਜਗ੍ਹਾ ਤੇ ਇੱਕ ਰਸ ਵਿਆਪਕ ਹੈ, ਉਹ ਸਮਾਇਆ ਹੋਇਆ ਆ ਹਰ ਥਾਂ ਤੇ। ਜਿੰਨਾ ਰੱਬ ਇੱਥੇ ਆ, ਓਨਾ ਹੀ ਰੱਬ ਦਸ ਫੁੱਟ ਦੂਰ ਆ। ਜਿੰਨਾ ਦਸ ਫੁੱਟ ਦੂਰ ਆ, ਓਨਾ ਹੀ ਉਹ ਗਾਂਹ ਸੌ ਫੁੱਟ ਦੂਰ ਆ। ਜਿੰਨਾ ਜਿੰਨਾ ਉੱਥੇ ਮੌਜੂਦ ਆ, ਓਨਾ ਕਿਸੇ ਹੋਰ ਸ਼ਹਿਰ ਵਿੱਚ ਮੌਜੂਦ ਆ। ਜਿੰਨਾ ਉਸ ਸ਼ਹਿਰ 'ਚ ਮੌਜੂਦ ਆ, ਓਨਾ ਪੂਰੇ ਸੰਸਾਰ 'ਚ ਮੌਜੂਦ ਆ। ਜਿੰਨਾ ਇਸ ਸੰਸਾਰ 'ਚ ਹੈਗਾ, ਓਨਾ ਹੀ ਪੂਰੇ ਬ੍ਰਹਿਮੰਡ 'ਚ ਹੈਗਾ। ਹਰ ਜ਼ਰਰੇ ਜ਼ਰਰੇ ਦੇ ਵਿੱਚ ਓਨਾ ਘੱਟ ਆ ਨਾ ਵੱਧ ਆ, ਉਹ ਇੱਕ ਸਮਾਨ ਹਰ ਥਾਂ ਹੀ ਵਿਆਪਕ ਆ। ਆਹ ਆ ਨਾਨਕ ਦਾ ਰੱਬ। ਤੇ ਜਿਹੜਾ ਰੱਬ ਹਰ ਥਾਂ ਹਾਜ਼ਰ ਨਾਜ਼ਰ ਆ, ਜਿਹੜਾ ਰੱਬ ਉਸ ਵਿਆਪਕ ਰੂਪ ਦੇ ਵਿੱਚ ਹੀ ਐਡੇ ਵੱਡੇ ਧਰਤੀ ਦੇ ਗੋਲੇ ਨੂੰ ਘੁਮਾਈ ਜਾ ਰਿਹਾ, ਐਡੇ ਵੱਡੇ ਸੂਰਜ ਨੂੰ ਤੇ ਸਾਰੇ ਬ੍ਰਹਿਮੰਡ ਨੂੰ ਕਿੰਨੇ ਹਜ਼ਾਰਾਂ ਲੱਖਾਂ ਦੀ ਸਪੀਡ ਦੇ ਨਾਲ ਸਪੇਸ ਦੇ ਵਿੱਚ ਦੌੜਾਈ ਜਾ ਰਿਹਾ, ਜਿਹੜਾ ਰੱਬ ਸਮੁੰਦਰਾਂ ਦੇ ਵਿੱਚ ਐਡੀਆਂ ਵੱਡੀਆਂ ਮੱਛੀਆਂ ਪਾਲੀ ਜਾ ਰਿਹਾ, ਜਿਹੜਾ ਰੱਬ ਧਰਤੀ ਦੇ ਉੱਤੇ ਆਪਣੀ ਕਿਰਿਆ ਲਗਾਤਾਰ ਕਰੀ ਜਾ ਰਿਹਾ, ਉਹ ਉਹਨੂੰ ਕੋਈ ਕੰਮ ਕਰਨ ਵਾਸਤੇ ਪੰਜ ਫੁੱਟ ਦਾ ਆਕਾਰ ਧਾਰਨ ਦੀ ਕੀ ਲੋੜ ਆ? ਵੀ ਆਪਣੇ ਆਪ ਨੂੰ ਪੰਜ ਕੁ ਫੁੱਟ ਦੇ ਆਕਾਰ ਦੇ ਵਿੱਚ ਸੀਮਿਤ ਕਰਕੇ ਵੀ ਆਹ ਕੰਮ ਇਦਾਂ ਹੋਣਾ ਨਹੀਂ ਮੇਰੇ ਤੋਂ ਪੰਜ ਫੁੱਟ ਦਾ ਆਕਾਰ ਧਾਰੇ ਤੋਂ ਬਿਨਾਂ। ਜਨਮ ਨ ਮਰੈ ਨਾ ਆਵੇ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਏ। ਜੇ ਕਿਸੇ ਨੂੰ ਸ਼ੱਕ ਆ, ਜੇ ਕਿਸੇ ਨੂੰ ਡਾਊਟ ਆ, ਅੱਜ ਦੀ ਵੀਡੀਓ ਦੇ ਸੰਬੰਧ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਰਾਂ ਸੌ ਛੱਤੀ ਅੰਗ ਨੰਬਰ ਖੋਲ ਕੇ ਇਸ ਸ਼ਬਦ ਦੇ ਅਰਥ ਤੁਸੀਂ ਕਿਸੇ ਵਿਦਵਾਨ ਦੇ ਲਿਖੇ ਹੋਏ ਪੜ੍ਹ ਲਿਓ। ਇਹਦੇ ਉੱਤੇ ਆਪਸ ਵਿੱਚ ਘਰਾਂ ਵਿੱਚ ਬੈਠ ਕੇ ਵਿਚਾਰ ਕਰ ਲਿਓ ਵੀ ਗੁਰੂ ਅਰਜਨ ਦੇਵ ਜੀ ਨੇ ਸਿੱਧਾ ਕ੍ਰਿਸ਼ਨ ਨੂੰ ਸੰਬੋਧਨ ਕਰਕੇ ਇਹ ਸ਼ਬਦ ਉਚਾਰਨ ਕੀਤਾ ਆ, ਤਾਂ ਕਿ ਸਿੱਖਾਂ ਦੇ ਮਨ ਵਿੱਚ ਕੋਈ ਸ਼ੱਕ ਨਾ ਰਹਿ ਜੇ ਕਿ ਸਾਡੇ ਧਰਮ ਦੇ ਵਿੱਚ ਅਵਤਾਰਵਾਦ ਲਈ ਕੋਈ ਥਾਂ ਨਹੀਂ ਹੈਗੀ। ਤੇ ਜਿਨ੍ਹਾਂ ਨੂੰ ਅਸੀਂ ਮਹਾਪੁਰਸ਼ ਮੰਨੀ ਜਾਂਦੇ ਹੋ, ਉਹਨਾਂ ਨੂੰ ਮੇਰਾ ਗੁਰੂ ਨਾਸਤਕ, ਡੰਗਰ, ਪਸ਼ੂ, ਬੇਅਕਲੇ ਤੇ ਚੋਰ ਆਖ ਰਿਹਾ ਆ। ਇਹ ਫੈਸਲਾ ਹੁਣ ਤੁਸੀਂ ਕਰ ਲਿਓ ਵੀ ਆਪਾਂ ਗੁਰੂ ਦੀ ਮੰਨਣੀ ਆ ਜਾਂ ਆਪਾਂ ਉਹਨਾਂ ਬਹਿਰੂਪੀਆਂ ਦੀ ਮੰਨਣੀ ਆ ਜਿਹੜੇ ਸਾਨੂੰ ਗੁਰੂ ਦੇ ਦੱਸੇ ਹੋਏ ਰਾਹ ਤੋਂ ਥਿੜਕਾ ਰਹੇ ਨੇ। ਤੇ ਜਿਹੜੇ ਸ਼ਬਦ ਇਹਨਾਂ ਨੇ ਕੋਟ ਕੀਤੇ ਆ, ਧੰਨ ਧੰਨ ਤੂੰ ਮਾਤਾ ਦੇਵਕੀ, ਜਾਂ ਇੱਕ ਸ਼ਬਦ ਹੋਰ ਕੋਟ ਕਰਦੇ ਆ, ਧੰਨ ਧੰਨ ਉਹ ਰਾਮ ਬੇਨ ਬਾਜੇ, ਇਹਨਾਂ ਸ਼ਬਦਾਂ ਦੀ ਵਿਚਾਰ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। YouTube ਦੇ ਉੱਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਰ ਹਫਤੇ ਇੱਕ ਵੀਡੀਓ ਆਪਾਂ ਘੱਟੋ ਘੱਟ ਅਪਲੋਡ ਕਰਦੇ ਹਾਂ, ਗੁਰਬਾਣੀ ਦੀ ਵਿਚਾਰ ਕੀਤੀ ਜਾਂਦੀ ਆ, ਮੁੱਦਿਆਂ ਦੇ ਉੱਤੇ ਵੀ ਆਪਾਂ ਡਿਸਕਸ਼ਨ ਕਰਦੇ ਹਾਂ, ਤੇ ਜਿਹੜੇ ਸ਼ਬਦ ਇਹਨਾਂ ਬੋਲੇ ਆ, ਇਹਨਾਂ ਸ਼ਬਦਾਂ ਦੇ ਅਰਥਾਂ ਦੀ ਵੀਡੀਓ ਆਪਾਂ ਆਉਣ ਵਾਲੇ ਸਮੇਂ ਵਿੱਚ ਲੈ ਕੇ ਆਉਣੇ, ਤੁਹਾਡੇ ਸਾਹਮਣੇ ਖੋਲ੍ਹ ਕੇ ਰੱਖਦੇ ਹਾਂ ਕਿ ਅਸਲ ਦੇ ਵਿੱਚ ਬਾਣੀ ਉਹ ਕਿਸ ਸੰਦਰਭ ਦੇ ਵਿੱਚ ਉਚਾਰੀ ਗਈ ਆ, ਉਹਦਾ ਭਾਵ ਕੀ ਆ ਤੇ ਗੁਰੂ ਸਾਹਿਬ ਕਹਿਣਾ ਕੀ ਚਾਹੁੰਦੇ ਨੇ, ਤੇ ਕਿਵੇਂ ਗੁਰਮਤਿ ਅਨੁਸਾਰ ਜੇ ਉਹਨਾਂ ਸ਼ਬਦਾਂ ਦੇ ਅਰਥ ਹੋਣ ਤਾਂ ਬਾਣੀ ਦੇ ਵਿੱਚ ਕਿਤੇ ਵੀ ਕੰਟਰਡਿਕਸ਼ਨ ਨਹੀਂ ਹੁੰਦੀ, ਵਿਰੋਧੀ ਵਿਚਾਰਧਾਰਾ ਪ੍ਰਗਟ ਨਹੀਂ ਹੁੰਦੀ ਗੁਰਬਾਣੀ ਦੇ ਅੰਦਰ। ਜੇ ਉਹਨਾਂ ਸ਼ਬਦਾਂ ਦੇ ਅਰਥ ਤੁਸੀਂ ਉਸ ਤਰੀਕੇ ਨਾਲ ਕਰੋਗੇ ਤਾਂ ਫਿਰ ਇਸ ਸ਼ਬਦ ਨੂੰ ਅਸੀਂ ਕਿੱਥੇ ਕਿੱਥੇ ਰੱਖਾਂਗੇ? ਸੋ ਅੱਜ ਦੀ ਵਿਚਾਰ ਕਰਦਿਆਂ ਦਾਸ ਕੋਲੋਂ ਬੋਲਦਿਆਂ ਕੋਈ ਗੁਸਤਾਖੀ ਹੋ ਗਈ ਹੋਵੇ ਤਾਂ ਆਪਣਾ ਛੋਟਾ ਭਰਾ ਜਾਣ ਕੇ ਮਾਫ ਕਰ ਲਿਓ, ਪਰ ਅਸੀਂ ਸੁਚੇਤ ਹੋਈਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।